ਤੁਹਾਡੇ ਜੋ ਜਿਹੜੇ ਵੀਰ ਦੁਬਈ ਗਏ ਆ ਕਤਰ ਗਏ ਆ 사ऊदी ערਬ ਗਏ ਆ ਜਾਂ ਤੁਹਾਡੇ ਭਰਾ ਗਏ ਹੋਣਾ ਤੁਹਾਡੇ ਪੁੱਤ ਗਏ ਹੋਣਾ ਕਦੀ ਉਹਨਾਂ ਨੂੰ ਪੁੱਛਿਓ ਉਹ ਅੱਜ ਵੀ ਕਹਿੰਦੇ ਆ ਕਿ ਦੁਬਈ ਦੇ ਅੰਦਰ 사ऊदी ערਬ ਦੇ ਅੰਦਰ ਕਤਰ ਦੇ ਅੰਦਰ ਅੱਜ ਵੀ ਸੁਨਿਆਰੇ ਸੋਨੇ ਦੀਆਂ ਦੁਕਾਨਾਂ ਨੂੰ ਜਿੰਦਰੇ ਮਾਰ ਕੇ ਨਹੀਂ ਜਾਂਦੇ ਕਿਉਂਕਿ ਉੱਤੇ ਕ੍ਰਾਈਮ ਕੋਈ ਨਹੀਂ ਹੈਗਾ ਚੋਰੀ ਕੋਈ ਨਹੀਂ ਹੈਗੀ ਕਦੀ ਪੰਜਾਬ ਨੇ ਉਹ ਦਿਨ ਵੇਖੇ ਆ ਮਹਾਰਾਜਾ ਰਣਜੀਤ ਸਿੰਘ ਨੇ ਕੁੱਤੇ ਦੇ ਗੱਲ ਸੋਨੇ ਦਾ ਪਟਾ ਪਾਇਆ ਕੁੱਤੇ ਦੇ ਗੱਲ ਸੋਨੇ ਦਾ ਪਟਾ ਪਾ ਕੇ ਕੋ ਨੂੰ ਲਾਹੌਰ ਦੇ ਬਾਜ਼ਾਰਾਂ 'ਚ ਛੱਡਿਆ ਗਿਆ ਹਫਤੇ ਬਾਅਦ ਆ ਕੁੱਤਾ ਵੀ ਲੱਭ ਗਿਆ ਤੇ ਵੱਡੀ ਗੱਲ ਗੱਲ ਸੋਨੇ ਦਾ ਪਟਾ ਵੀ ਅੱਜ ਸੁਨੇ ਦਾ ਪੜਾ ਤੇ ਬੜੀ ਦੂਰ ਦੀ ਗੱਲ ਆ 2.300 ਦੀ ਸੰਗਲੀ ਪਾ ਕੇ ਤੇ ਮੂੰਹ ਪਾ ਨੂੰ ਕਰ ਲਿਓ ਜੇ ਕੁੱਤਾ ਨਾ ਮਗਰੋਂ ਗਾਇਬ ਕਰ ਜਾਣ ਗਾਇਬ ਕਰਨ ਵਾਲੇ ਤਾਂ ਫਿਰ ਮੈਨੂੰ ਆਖਿਓ ਜੇ ਬਹੁਤੀ ਕਿਸਮਤ ਮਾੜੀ ਹੋਈ ਤੇ ਸਾਈਕਲ ਦਾ ਜੁਲਦਰਾ ਮਾਰਨਾ ਭੁੱਲ ਕੇ ਤੇ ਦੁਕਾਨ ਚ ਵੜ ਗਏ ਤੇ ਫਿਰ ਘਰੋਂ ਤੇ ਡੰਗ ਛੋਟਾ ਪੱਕਾ ਹੀ ਚੜਦਾ ਕਿਉਂਕਿ ਸਾਈਕਲ ਲੱਭੇ ਨਹੀਂ ਮੁੜ ਕੇ ਉਹਨਾਂ ਲੋਕਾਂ ਦੇ ਬੈਂਕਾਂ ਵਾਲਿਆਂ ਨੇ ਪੈਨਾਂ ਦੇ ਨਾਲ ਧਾਗੇ ਬੰਨ ਦਿੱਤੇ ਕਿਉਂਕਿ ਜਿੰਨੇ ਜੇਬ ਚ ਲਾ ਲਿਆ ਮੁੜ ਕੇ ਉਹ ਰੱਖਦਾ ਹੀ ਨਹੀਂ ਆ ਗੁਰਦੁਆਰਿਆਂ 'ਚ ਚਲੇ ਜਾਓ ਜੁੱਤੀਆਂ ਜਮ੍ਹਾਂ ਕਰਾਉਣ ਵਾਸਤੇ ਟੋਕਣ ਦਿੱਤਾ ਜਾਂਦਾ ਟੋਕਣ ਸਿਸਟ ਉਹ ਟੋਕਣ ਦੱਸਦਾ ਵੀ ਅਹੀਂ ਬਈ ਮਾੜਿਆ ਅਹੀਂ 50 ਰੁਪਈਆ ਦੀਆਂ ਘਸੀਆਂ ਚਪਲਾਂ ਪਾ ਕੇ ਆਉਣੀਆਂ ਵਾ ਤੇ 2000 ਦੇ ਬੂਟ ਘਰ ਨੂੰ ਲਾ ਕੇ ਚਲੇ ਜਾਣਾ ਵਾ ਇਸ ਕਰਕੇ ਉਹ ਨਾਲ ਵੀ ਟੋਕਣ ਦੋ ਆਪਣੇ ਪਾਓ ਤੇ ਆਪਣੇ ਘਰ ਲੈ ਕੇ ਜਾਓ